ਲੱਗੀ ਸਾਨੂੰ। ਅਸੀਂ ਤੇ ਕੰਮ ਤੋਂ ਆਏ 1:30 ਵਜੇ, ਸਾਨੂੰ ਪਤਾ ਨਹੀਂ ਲੱਗਾ। ਜਦੋਂ ਅਸੀਂ ਸੁੱਤੇ ਆਣ ਕੇ ਸੌਂ ਗਏ ਤੇ ਸਾਨੂੰ ਬਾਅਦ 'ਚ ਜੋ ਵੇਖਿਆ ਇਹ ਮੁੰਡੇ ਨੇ ਦੂਜੇ ਨੇ ਚੀਕਾਂ ਮਾਰੀਆਂ, ਅੱਗ ਲੱਗੀ ਅੰਦਰ। ਜਦੋਂ ਆ ਕੇ ਵੇਖਿਆ ਤੇ ਸਾਰੇ ਮੱਚ ਗਈ ਸੀ ਅੱਗ।
ਤੇ ਕੀ ਕੀ ਨੁਕਸਾਨ ਹੋਇਆ?
ਨੁਕਸਾਨ ਡੈਡੀ ਪੂਰੇ ਹੋ ਗਏ ਤੇ ਦੋ ਮੱਝਾਂ ਆ, ਉਹ ਵੀ ਪੂਰੀਆਂ ਹੋ ਗਈਆਂ, ਬੱਕਰੀ ਉਹ ਵੀ, ਫਿਰ ਟਰੈਕਟਰ, ਗੱਡੀ ਸੜ ਗਈ ਸਾਰੇ। ਮੋਟਰਸਾਈਕਲ ਇੱਕ।
ਅੱਗ ਲੱਗਣ ਦਾ ਕੀ ਕਾਰਨ ਮੰਨਦੇ ਜੀ?
ਕੋਈ ਸਮਝ ਨਹੀਂ ਲੱਗੀ ਸਾਨੂੰ।
ਸਰਕਾਰ ਤੋਂ ਕੀ ਮੰਗ ਕਰਦੇ?
ਚੰਗਿਆੜਾ ਚੰਗਿਆੜਾ ਪਤਾ ਨਹੀਂ ਬੱਤੀ ਦਾ ਪੈ ਗਿਆ, ਸਮਝ ਨਹੀਂ ਲੱਗੀ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਵੇਖੋ ਹੁਣ ਨੁਕਸਾਨ ਹੋਇਆ ਜੋ ਵੇਖੋ, ਥੋੜ੍ਹਾ ਪਤਾ ਹੋ ਜੇ ਹੱਲ।
ਮਾਮਲਾ ਜੀ ਅੱਜ ਸਵੇਰੇ ਕੋਈ 3:45 ਵਜੇ ਦੀ ਗੱਲ ਆ ਤੇ ਪਿੰਡ ਪ੍ਰਭਾਵ ਫਿਰਦੇ ਕਰਦੇ ਸੀ। ਸਾਨੂੰ ਸਾਰਿਆਂ ਨੂੰ ਇਸੇ ਤਰ੍ਹਾਂ ਪਤਾ ਲੱਗਾ ਵੀ ਅੱਜ ਪਿੰਡ ਦੇ ਵਿੱਚ ਇੱਧਰ ਅੱਗ ਲੱਗ ਗਈ ਆ ਤੇ ਸਾਰੇ ਪਿੰਡ ਵਾਸੀ ਨੇ ਬੁਝਾਉਣ ਵਾਸਤੇ ਆਏ ਨੇ ਤੇ ਅੱਗ ਇੰਨੀ ਜ਼ਿਆਦਾ ਭਿਆਨਕ ਸੀ ਕਿ ਮਤਲਬ ਪਿੰਡ ਵਾਲਿਆਂ ਦੇ ਕਾਬੂ ਵਿੱਚ ਨਹੀਂ ਸੀ ਆ ਰਹੀ। ਇਸ ਕਰਕੇ ਇਹਨਾਂ ਨੇ ਪੁਲਿਸ ਨੂੰ ਫੋਨ ਕੀਤਾ ਤੇ ਉਹਨਾਂ ਨੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਭੇਜੀਆਂ ਤੇ ਜਿਹਦੇ ਨਾਲ ਬੜੀ ਜਦੋਜਹਿਦ ਦੇ ਨਾਲ ਆਪਾਂ ਜਿਹੜਾ ਵਾ ਵੀ ਪਿੰਡ ਦੇ ਵਿੱਚ ਆਣ ਕੇ ਮੁੜ ਕੇ ਇਸ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤੇ ਜਿਹੜਾ ਕਿ ਅੱਗ ਨੇ ਬਹੁਤ ਜ਼ਿਆਦਾ ਭਾਰੀ ਨੁਕਸਾਨ ਕਰਤਾ ਜੀ। ਇਹ ਗਰੀਬ ਪਰਿਵਾਰ ਹੈ ਵਿਚਾਰਾ, ਬਹੁਤ ਆਪਣੇ ਨਾ ਦਿਹਾੜੀ ਡੱਪਾ ਲਾ ਕੇ ਆਪਣੀ ਮਿਹਨਤ ਮਜ਼ਦੂਰੀ ਕਰਦਾ ਸੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਜੇ ਤਕਰੀਬਨ ਜੀ ਆਪਾਂ ਲੈ ਜੇ ਤੇ ਭਰਪਾਈ ਕੀਤੀ ਨਹੀਂ ਜਾ ਸਕਦੀ, ਕਿਉਂਕਿ ਵੇਖੋ ਜਾਨ ਦਾ ਕੋਈ ਮੁੱਲ ਨਹੀਂ ਹੁੰਦਾ। ਜਾਨ ਦਾ ਵੀ ਨੁਕਸਾਨ ਹੋਇਆ ਤੇ ਜਿਹੜਾ ਆਪਣਾ ਇਹਨਾਂ ਦਾ ਮਾਲੀ ਨੁਕਸਾਨ ਹੈ ਉਹ ਤਕਰੀਬਨ ਘੱਟ ਤੋਂ ਘੱਟ ਕੋਈ 10-12 ਲੱਖ ਦੇ ਲਾਗੇ ਇਹਨਾਂ ਦਾ ਵਿਚਾਰਿਆਂ ਦਾ ਨੁਕਸਾਨ ਹੋਇਆ। ਕੋਈ ਸ਼ੈੱਡ ਬਣਿਆ ਸੀਗਾ ਇਹਨਾਂ, ਟਰੈਕਟਰ ਵਿਚਾਰਾ ਕਿਸ ਤਰ੍ਹਾਂ ਕੁਸ ਤਰ੍ਹਾਂ ਦੇ ਲਿਆ ਕੇ ਆਪਣਾ ਟਾਈਮ ਪਾਸ ਕਰਨ ਦੇ ਸੀਗੇ, ਉਹ ਵੀ ਇਹਨਾਂ ਸੜ ਕੇ ਸੁਆਹ ਹੋ ਗਿਆ। ਮੋਟਰਸਾਈਕਲ ਸੀਗਾ, ਇੱਕ ਗੱਡੀ ਸੀ ਮਰੂਤੀ 800 ਸੀਸੀ, ਵਿੱਚ ਡੰਗਰ ਸੀ ਇਹਨਾਂ ਵਿਚਾਰਿਆਂ ਦੇ, ਜਿੱਦਾਂ ਕਿ ਮਾੜਾ ਮਾੜਾ ਦੁੱਧ ਪਾ ਕੇ ਆਪਣਾ ਟਾਈਮ ਪਾਸ ਕਰਦੇ ਸੀ। ਕਹਿਣ ਤੋਂ ਭਾਵ ਕਿ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਸਰਕਾਰ ਇਹਨਾਂ ਵਿਚਾਰਿਆਂ ਦੀ ਬਾਂਹ ਫੜੇ, ਕਿਉਂਕਿ ਇਹਨਾਂ ਗਰੀਬਾਂ ਵਿਚਾਰਿਆਂ ਦਾ ਇਹੋ ਆਸਰਾ ਸੀਗਾ ਤੇ ਉਹ ਅੱਜ ਇਹਨਾਂ ਦਾ ਸਾਰਾ ਜੋ ਸੜ ਕੇ ਸੁਆਹ ਹੋ ਗਿਆ। ਕਿਉਂਕਿ ਜਾਨ ਦੀ ਭਰਪਾਈ ਤਾਂ ਕਰ ਨਹੀਂ ਸਕਦੀ, ਪਰ ਮਾਲੀ ਸਹਾਇਤਾ ਇਹਨਾਂ ਜ਼ਰੂਰ ਕਰਨੀ ਚਾਹੀਦੀ ਆ। ਅਸੀਂ ਸਰਕਾਰ ਅੱਗੇ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤਾਂ ਕਿ ਪਰਿਵਾਰ ਜਿਹੜਾ ਮੁੜ ਆਪਣੇ ਵਸੇਬੇ ਵੱਲ ਜਾ ਸਕੇ।
ਅੱਗ ਲੱਗਣ ਦਾ ਕਾਰਨ ਕੀ ਮੰਨਦੇ ਜੀ?
ਅੱਗ ਲੱਗਣ ਦਾ ਕਾਰਨ ਜੀ, ਜਿੱਦਾਂ ਦੱਸ ਦੋ ਵੀ ਇੱਥੇ ਲਾਈਟ ਚੱਲ ਰਹੀ ਸੀ, ਕੋਈ ਸ਼ਾਰਟ ਸਰਕਟ ਦੀ ਪ੍ਰੋਬਲਮ ਦਾ ਕਰਿਆ ਵੀ ਉਹਦੇ ਨਾਲ ਹੀ ਇਹ ਜਿਹੜਾ ਹੋ ਗਿਆ। ਤੇ ਇੱਕ ਪਰਾਲੀ ਘਰ 'ਚ ਲੱਗੀ ਹੋਈ ਸੀ, ਗੱਠਾਂ ਵਾਸਤੇ, ਡੰਗਰਾਂ ਵਾਸਤੇ ਨਾਲ ਰੱਖੀ ਹੋਈ ਸੀ। ਉਹ ਪਰਾਲੀ ਨੇ ਭਿਆਨਕ ਰੂਪ ਧਾਰ ਲਿਆ ਅੱਗ ਦਾ ਤੇ ਉਹਦੇ ਕਾਰਨ ਜਿਹੜਾ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ।
ਜਿਹੜਾ ਅੱਗ ਲੱਗੀ ਜੀ?
ਅੱਜ ਸਵੇਰੇ ਸਾਨੂੰ 6 ਵਜੇ ਨਾਲ ਇਨਫੋਰਮੇਸ਼ਨ ਆਈ ਕੰਟਰੋਲ ਰੂਮ ਰਾਹੀਂ ਵੀ ਡਾਲੀ ਚੱਕ ਪਿੰਡ ਅੱਗ ਲੱਗ ਗਈ ਆ। ਮੁੜ ਕੇ ਇੱਥੇ ਆਏ ਆ ਜੀ, ਗੁਰਦੀਪ ਸਿੰਘ ਸਨ ਆਫ ਸਰਦਾਰਾ ਸਿੰਘ ਡਾਲੀ ਚੱਕ ਦਾ ਸੀ, ਕੁਛ 60-62 ਸਾਲ ਦੀ ਏਜ ਦਾ। ਇੱਕ ਉਹ ਅੱਗ ਦੀ ਲਪੇਟ ਵਿੱਚ ਆ ਗਿਆ। ਦੋ ਮੱਝਾਂ ਸੀ, ਇੱਕ ਬੱਕਰੀ ਸੀ, ਟਰੈਕਟਰ ਦਾ ਨੁਕਸਾਨ ਹੋ ਗਿਆ, ਕਾਰ ਮਰੂਤੀ ਉਹ, ਇੱਕ ਮੋਟਰਸਾਈਕਲ ਸੜ ਗਿਆ ਜੀ।
ਸਰ, ਕੀ ਕਾਰਨ ਪਤਾ ਚੱਲਿਆ ਅੱਗ ਲੱਗਣ ਦੇ?
ਜੋ ਹੁਣ ਤੱਕ ਪਤਾ ਲੱਗਾ ਕੋਈ ਸਰਕਟ ਸ਼ਾਰਟ ਹੋਇਆ ਜੀ ਬਿਜਲੀ ਦਾ, ਉਹਦੇ ਨਾਲ ਅੱਗ ਲੱਗੀ ਹੈ।